ਮਿੱਟੀ ਦੇ ਹਾਲਾਤ ਬਹੁਤ ਮਾੜੇ ਨੇ, ਬਹੁਤ ਖਤਰਨਾਕ ਪੱਧਰ ਤੇ ਮਾੜੇ ਹੋਏ ਨੇ। ਸਾਰਾ ਲਿਵਿੰਗ ਆਰਗੇਨਿਜ਼ਮ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ, ਸੂਰਜ ਦੀ ਰੋਸ਼ਨੀ ਤੋਂ, ਸਪੇਸ ਐਲੀਮੈਂਟ ਹੈ, ਮਿੱਟੀ, ਪਾਣੀ ਤੇ ਹਵਾ। ਮਨੁੱਖ ਨੇ ਜੇਕਰ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਹੈ ਤਾਂ ਪ੍ਰਿਥਵੀ ਤੱਤ ਦਾ ਕੀਤਾ ਹੈ। ਪ੍ਰਿਥਵੀ ਤੱਤ ਦੇ ਨੁਕਸਾਨ ਤੋਂ ਬਿਨਾਂ ਮਨੁੱਖ ਕੋਈ ਵੀ ਨੁਕਸਾਨ ਹਵਾ ਦਾ ਨਹੀਂ ਕਰ ਸਕਦਾ ਸੀ, ਸੂਰਜ ਦਾ ਤਾਂ ਕਰ ਹੀ ਕੀ ਸਕਦਾ ਸੀ, ਨਾ ਕੋਈ ਸਪੇਸ ਐਲੀਮੈਂਟ ਦਾ ਕਰ ਸਕਦਾ ਸੀ ਤੇ ਨਾ ਪਾਣੀ ਦਾ ਕਰ ਸਕਦਾ ਸੀ। ਪਾਣੀ ਦਾ ਵੀ ਕੋਈ ਵਿਨਾਸ਼ ਨਹੀਂ ਕਰ ਸਕਦਾ ਸੀ, ਨੁਕਸਾਨ ਨਹੀਂ ਕਰ ਸਕਦਾ ਸੀ। ਮਨੁੱਖ ਨੇ ਪ੍ਰਿਥਵੀ ਤੱਤ ਦਾ ਨੁਕਸਾਨ ਕੀਤਾ, ਮਾਈਨਿੰਗ ਕੀਤੀ ਹੈ ਤੇ ਮਾਈਨਿੰਗ ਦੇ ਨਾਲ ਸਾਰਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਏ ਨੇ। ਤੇ ਮਾਈਨਿੰਗ ਜਿਹੜੀ ਹੈਗੀ ਹੈ ਖੇਤੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਖੇਤੀ ਜਿਹੜੀ ਹੁੰਦੀ ਸੀ ਅੱਜ ਤੋਂ ਸੌ ਕੁ ਸਾਲ ਪਹਿਲਾਂ ਹੀ ਚਲੇ ਜਾਈਏ ਦੇਖੀਏ ਤਾਂ ਖੇਤੀ ਰੀਸਾਈਕਲਿੰਗ ਮਾਡਲ ਸੀ। ਮੇਰੇ ਦਾਦੇ ਕੋਲੇ ਦਸ ਏਕੜ ਜ਼ਮੀਨ ਸੀ, ਖੇਤ ਦੇ ਵਿੱਚੋਂ ਫਸਲਾਂ ਦੇ ਰੂਪ ਦੇ ਵਿੱਚ ਭੋਜਨ ਲੈ ਕੇ ਆਉਂਦਾ ਸੀ, ਘਰੇ ਵਰਤਦਾ ਸੀ, ਤਾਂ ਵਾਪਸ ਫਿਰ ਵਰਤੋਂ ਤੋਂ ਬਾਅਦ ਅਖੀਰਲੇ ਜਿਹੜੇ ਤੱਤ ਸੀ ਵਾਪਸ ਫਿਰ ਖੇਤ ਚਲੇ ਜਾਂਦੇ ਸੀ। ਤਾਂ ਖੇਤੀ ਦਾ ਮਾਡਲ ਇੱਕ ਰੀਸਾਈਕਲਿੰਗ ਮਾਡਲ ਸੀ। ਤੇ ਪੰਜਾਬ ਵਿੱਚ ਦੇਖੀਏ ਤਾਂ ਉੱਨੀ ਸੌ ਸੱਤਰ ਤੋਂ ਬਾਅਦ ਪੂਰੇ ਭਾਰਤ ਵਿੱਚ ਦੇਖੀਏ ਤਾਂ ਪਿਛਲੇ, ਪੂਰੀ ਦੁਨੀਆ ਤੇ ਦੇਖੀਏ ਤਾਂ ਪਿਛਲੇ ਸੌ ਕੁ ਸਾਲਾਂ ਦੇ ਵਿੱਚ ਸਾਰੀ ਖੇਤੀ ਰੀਸਾਈਕਲਿੰਗ ਤੋਂ ਮਾਈਨਿੰਗ ਵਾਲੇ ਪਾਸੇ ਨੂੰ ਚਲੀ ਗਈ। ਅਸੀਂ ਖੇਤਾਂ ਦੇ ਵਿੱਚੋਂ ਖੁਰਾਕੀ ਤੱਤ ਕੱਢਦੇ ਹਾਂ ਫਸਲਾਂ ਦੇ ਰੂਪ ਦੇ ਵਿੱਚ, ਉਹ ਵੇਚ ਦਿੰਦੇ ਹਾਂ ਤੇ ਵਾਪਸ ਖੇਤ ਨੂੰ ਕੁਛ ਨਹੀਂ ਆਉਂਦਾ। ਤਾਂ ਖੇਤ ਦੇ ਵਿੱਚੋਂ, ਮਿੱਟੀ ਦੇ ਵਿੱਚੋਂ ਖੁਰਾਕੀ ਤੱਤ ਮੁੱਕ ਰਹੇ ਆ। ਸਾਡੇ ਸਰੀਰ ਨੂੰ ਨੱਬੇ ਪਲੱਸ ਐਲੀਮੈਂਟਸ ਚਾਹੀਦੇ ਨੇ ਤੇ ਜਿਹੜਾ ਦਾ ਇੱਕੋ ਇੱਕ ਸਰੋਤ ਮਿੱਟੀ ਹੈ, ਉਹ ਮਿੱਟੀ ਦੇ ਵਿੱਚੋਂ ਆਉਣੇ ਨੇ, ਹੋਰ ਕੋਈ ਜ਼ਰੀਆ ਨਹੀਂ ਹੈ। ਮੱਕੀ, ਜਵਾਰ, ਬਾਜਰਾ, ਕਣਕ, ਗੋਭੀ, ਮਟਰ ਸਭ ਜ਼ਰੀਏ ਨੇ, ਸਭ ਰਸਤੇ ਨੇ ਮਿੱਟੀ ਦੇ ਵਿੱਚੋਂ ਸਾਡੇ ਪੇਟ ਤੱਕ ਖੁਰਾਕੀ ਤੱਤ ਪਹੁੰਚਣ ਵਾਸਤੇ। ਤੇ ਜਦੋਂ ਕੋਈ ਖੁਰਾਕੀ ਤੱਤ ਘਟੂਗਾ, ਸਾਡੇ ਸਰੀਰ ਨੂੰ ਨਾ ਪਹੁੰਚੂਗਾ, ਤਾਂ ਫਿਰ ਬਿਮਾਰੀ ਆਉਂਦੀ ਹੈ। ਦੁਨੀਆ ਦਾ ਇੱਕ ਪ੍ਰਸਿੱਧ ਵਿਗਿਆਨੀ ਹੈ ਡਾਕਟਰ ਲੂਇਸ ਪੋਲਿੰਗ, ਦੋ ਵਾਰ ਦੇ ਨੋਬਲ ਲੌਰੀਐਟ ਨੇ। ਉਹਨਾਂ ਦੀ ਇੱਕ ਕੋਟ ਹੈਗੀ ਹੈ ਕਿ you can trace every disease, every sickness and every ailment to a mineral deficiency. ਕੋਈ ਵੀ ਜਿਹੜੀ ਬਿਮਾਰੀ ਹੈ, ਜਦੋਂ ਉਹਦੀ ਜੜ੍ਹ ਨੂੰ ਫੜਨ ਲੱਗੋਗੇ, ਜਦੋਂ ਉਹਦੀ ਜੜ੍ਹ ਨੂੰ ਫੜਨ ਲੱਗੋਗੇ ਤਾਂ ਉਹਦੀ ਜੜ੍ਹ ਖੁਰਾਕੀ ਤੱਤਾਂ ਤੱਕ ਪਹੁੰਚ ਜਾਣੀ ਹੈ। ਜਦੋਂ ਕੈਲਸ਼ੀਅਮ ਘਟੂਗਾ ਤਾਂ ਕੈਲਸ਼ੀਅਮ ਵਾਲੀਆਂ ਬਿਮਾਰੀਆਂ ਆਉਣਗੀਆਂ, ਮੈਗਨੀਸ਼ੀਅਮ ਘਟੂਗਾ ਤਾਂ ਨਿਊਰੋਲੋਜੀਕਲ ਪ੍ਰੋਬਲਮ ਆਉਣਗੀਆਂ, ਪੋਟਾਸ਼ੀਅਮ ਦਾ ਆਪਣਾ ਰੋਲ ਹੈ। ਤਾਂ ਸਾਰੇ ਖੁਰਾਕੀ ਤੱਤਾਂ ਦਾ ਆਪਣਾ ਆਪਣਾ ਰੋਲ ਹੈ ਤੇ ਸਾਰੇ ਖੁਰਾਕੀ ਤੱਤ ਮਿੱਟੀ 'ਚੋਂ ਆਉਣੇ ਨੇ। ਅਸੀਂ ਮਿੱਟੀ 'ਚੋਂ ਕੱਢਦੇ ਗਏ, ਵੇਚਦੇ ਗਏ ਤੇ ਉਹਦੇ ਨਾਲ ਪੈਸਾ ਆਇਆ, ਬਹੁਤ ਪ੍ਰੋਸਪੈਰਿਟੀ ਆਈ ਪੰਜਾਬ ਦੇ ਵਿੱਚ, ਬਹੁਤ ਤਰੱਕੀ ਹੋਈ, ਪਰ ਗਵਾਇਆ ਬਹੁਤ ਕੁਛ ਹੈ, ਬਹੁਤ ਕੁਛ ਗਵਾਇਆ। ਅਸੀਂ ਦੇਸ਼ ਦਾ ਢਿੱਡ ਭਰਦੇ ਭਰਦੇ ਆਪਣਾ ਮਿੱਟੀ ਦਾ ਜ਼ਿੰਕ, ਪੋਟਾਸ਼, ਮੈਗਨੀਸ਼ੀਅਮ, ਸੋਡੀਅਮ ਟ੍ਰੇਨਾਂ 'ਤੇ ਲੱਦ ਲੱਦ ਕੇ ਦੇਸ਼ ਨੂੰ ਭੇਜਦੇ ਰਹੇ ਤੇ ਸਾਡੀ ਮਿੱਟੀ ਦੇ ਵਿੱਚੋਂ ਮੁੱਕ ਗਿਆ। ਅੱਜ ਸਾਡੀ ਮਿੱਟੀ ਦੇ ਹਾਲਾਤ ਬਹੁਤ ਗੰਭੀਰ ਨੇ, ਬਹੁਤ ਜ਼ਿਆਦਾ ਗੰਭੀਰ ਨੇ। ਅਸੀਂ ਕੋਈ ਅੱਠ ਦਸ ਤੱਤ ਪਾਉਂਦੇ ਹਾਂ ਬਾਹਰ ਤੋਂ, ਝੋਨਾ, ਕਣਕ, ਮਟਰ ਬਣਾ ਲੈਂਦੇ ਹਾਂ, ਉਹ ਵੇਚ ਦਿੰਦੇ ਹਾਂ, ਪੈਸਾ ਠੀਕ ਆ ਰਿਹਾ, ਪਰ ਸਾਡੇ ਫੂਡ ਦੇ ਵਿੱਚੋਂ ਸਾਰਾ ਕੁਝ ਚਲਾ ਗਿਆ। ਸਾਡੀ ਮਿੱਟੀ ਦੇ ਤੱਤ ਸੀ ਜਿਹੜੇ, ਉਹ ਅਸੀਂ ਡਰੇਨ ਕਰ ਲਏ। ਅਸੀਂ ਮਾਈਨਿੰਗ ਕੀਤੀ, ਅਸੀਂ ਇਕੱਲੇ ਪੰਜਾਬ ਨੇ ਨਹੀਂ ਕੀਤੀ, ਹੁਣ ਤਾਂ ਸਾਰਾ ਵਰਤਾਰਾ ਭਾਰਤ ਦਾ, ਸਾਰੀ ਦੁਨੀਆ ਦਾ, ਪੂਰੇ ਪਲੈਨਟ 'ਤੇ ਇਹੀ ਵਰਤਾਰਾ ਹੈ। ਮਿੱਟੀ ਬਹੁਤ ਤੇਜ਼ੀ ਦੇ ਨਾਲ ਖਰਾਬ ਹੋ ਰਹੀ ਹੈ ਤੇ ਮਿੱਟੀ ਖਰਾਬ ਹੋਊਗੀ ਤਾਂ ਫਿਰ ਸਾਡੀ ਸਿਹਤ ਵੀ ਖਰਾਬ ਹੋਊਗੀ। ਐਲਬਰਟ ਹਾਵਰਡ ਨੇ ਬਹੁਤ ਸੋਹਣਾ ਕਿਹਾ ਹੈਗਾ ਕਿ ਕਿਸੇ ਖਿੱਤੇ ਦੇ ਲੋਕਾਂ ਦੀ ਸਿਹਤ ਨੂੰ ਉੱਥੋਂ ਦੀ ਵਨਸਪਤੀ ਦੀ ਸਿਹਤ ਨੂੰ ਅਤੇ ਜੀਵਾਂ ਦੀ ਸਿਹਤ ਨੂੰ ਅਲੱਗ-ਅਲੱਗ ਨਹੀਂ ਦੇਖਿਆ ਜਾ ਸਕਦਾ। ਜੇ ਕਿਸੇ ਖਿੱਤੇ ਦੀ ਮਿੱਟੀ ਕਮਜ਼ੋਰ ਹੈ ਤਾਂ ਉਸ ਖਿੱਤੇ ਦੇ ਵਿੱਚ ਹਸਪਤਾਲਾਂ ਦੀ ਗਿਣਤੀ ਵਧੂਗੀ। ਸੋ ਮੈਂ ਆਪਣੀਆਂ ਗੱਲਾਂ ਨੂੰ ਇੱਥੇ ਵਿਰਾਮ ਦਿੰਦਾ। ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਖੁਸ਼ਵਿੰਦਰ ਜੀ, thank you, thank thank you.